ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ આરોਪ ਲਾਇਆ ਕੇਂਦਰ ਤੇ ਕਿ ਮੈਨੂੰ ਇਜਾਜ਼ਤ ਨਹੀਂ ਦਿੱਤੀ ਪੈਰਾਓਲੰਪਿਕਸ ਜਾਣ ਦੀ ਮੈਂ ਉੱਥੇ ਖਿਡਾਰੀਆਂ ਦਾ ਹੌਸਲਾ ਬਣਾ ਸੀ ਨੂੰ ਇਹ ਕੰਮ ਸਮੇਂ ਤੋਂ ਪਹਿਲਾਂ ਕਰਨਾ ਚਾਹੀਦਾ ਸੀ ਵਿਦੇਸ਼ ਮੰਤਰਾਲੇ ਨੇ ਇਹ ਕਿਹਾ ਕਿ ਇਹਨਾਂ ਨੇ ਦੇਰੀ ਕੀਤੀ ਹੈ 1 ਸਾਲ ਲੈ ਪਰ ਦੇਰੀ ਨਾਲ ਅਪਲਾਈ ਕੀਤਾ ਇਹਨਾਂ ਦੀ ਸੁਰੱਖਿਆ ਦਾ ਵੀ ਜਿੰਮਾ ਹੁੰਦਾ ਕਿ ਦੇ ਵੀ ਜਾਣਾ ਪੰਜਾਬ ਦੇ ਮੁੱਖ ਮੰਤਰੀ ਨੇ ਆਦਰਨੀਯ ਮੁੱਖ ਮੰਤਰੀ ਨੇ ਔਰ ਮੈਂ ਇਹ ਸਮਝਦਾ ਕਿ ਉਹ ਧੇਰੀ ਨਹੀਂ ਬਜਾ ਕਰਕੇ ਔਰ ਆਪਣੀ ਸੁਰੱਖਿਆ ਦੀ ਕਰਨ ਵਾਲੀ ਵਜ੍ਹਾ ਕਰਕੇ ਮਾਨ ਸਾਹਿਬ ਨੂੰ ਇਸ ਤਰ੍ਹਾਂ ਦੇ ਕਮੈਂਟਸ ਕਿ ਹਰ ਗੱਲ 'ਚ ਹੀ ਪ੍ਰਧਾਨ ਮੰਤਰੀ ਦੇ ਖਿਲਾਫ ਬੋਲਣਾ ਇਹ ਕੰਮ ਕਰਨਾ ਇਹਨਾਂ ਦੇ ਚਿਹਰਾ ਖਰਾਬ ਕਰਨ ਲਈ ਲੱਗੇ ਹੋਏ ਹੈ ਨਹੀਂ ਲੱਗਣਾ ਚਾਹੀਦਾ ਇਸੇ ਦੇ ਅੱਛੇ ਸਬੰਧ ਨਹੀਂ ਵਰਦੇ ਤੇ ਮਾਨ ਸਾਹਿਬ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਕੰਮ ਨੂੰ ਇੰਨਾ ਨਾ ਬੁਲਾਉਣੇ ਦੀ ਆਪਣੀ ਗਲਤੀ ਹੈ ਆਪਣੀ ਕਮੀ ਹੈ ਉਸ ਨੂੰ ਪਹਿਲਾ ਜੀ ਰੂਪ ਦੇਖ ਰਹਿਣ ਔਰ ਇਹ ਵਿਦੇਸ਼ ਮੰਤਰਾਲੇ ਨੇ ਤਸਵੀਰ ਦਿੱਤਾ ਔਰ ਦੂਸਰਾ ਜਿਹੜਾ ਹੈਗਾ ਸਨੂਆ ਸਾਹਿਬ ਛੱਡੇ ਉਹਨਾਂ ਨੇ ਯੂ ਐਸ ਏ ਜਾਣਾ ਸੀ ਔਰ ਉਹਨਾਂ ਦੇ ਕੀ ਕਾਰਨ ਰਹੇ ਨੇ ਉਹਨਾਂ ਨੂੰ ਵੀ ਗੱਲ ਕਰਨ ਲੈਣੀ ਚਾਹੀਦੀ ਹੈ ਕਿਸੇ ਨੂੰ ਭਾਜਪਾ ਕਿਸੇ ਨਾਲ ਇਸ ਤਰ੍ਹਾਂ ਦਾ ਵਿਹਾਰ ਨਹੀਂ ਕਰਦੀ ਨਾ ਸਾਡੀ ਸਰਕਾਰ ਕਰਦੀ ਹੈ ਇਹ ਪੰਜਾਬ ਦੇ ਲੋਕਾਂ ਨੂੰ ਗਰਲਫ੍ਰੈਂਡ ਹੀ ਨਾ ਕੋਣ ਇਹ ਸਮਝਣਾ ਬੜੀ ਮਤਭਾਗੀ ਗੱਲ ਹੈ ਔਰ ਸਾਨੂੰ ਸੱਚੀ ਜੀ ਗੱਲ ਕਰਨੀ ਚਾਹੀਦੀ ਹੈ ਉਹ ਨਹੀਂ ਕਰਾਂ